ਹੁਣ ਗੁਰੂ ਘਰ ਦੀ ਮਰਿਆਦਾ ਅਨੁਸਾਰ ਉਹਨਾਂ ਸੇਵਕ ਪਰਿਵਾਰਾਂ ਨੂੰ ਸਿਰੋਪਾਉ ਦੀਆਂ ਦਾਤਾਂ ਬਖਸ਼ਿਸ਼ ਹੋਣਗੀਆਂ। ਸੋ ਜਿਸ ਵੀ ਸੇਵਕ ਪਰਿਵਾਰ ਦਾ ਨਾਮ ਬੋਲਿਆ ਜਾਏਗਾ, ਉਸ ਸੇਵਕ ਪਰਿਵਾਰ ਨੂੰ ਸਿਰੋਪਾਉ ਦੀ ਦਾਤ ਬਖਸ਼ਿਸ਼ ਹੋਵੇਗੀ। ਸੋ ਜਿਸ ਵੀ ਸੇਵਕ ਪਰਿਵਾਰ ਦਾ ਨਾਮ ਬੋਲਿਆ ਜਾਏਗਾ, ਉਸ ਪਰਿਵਾਰ ਦਾ ਕੋਈ ਵੀ ਇੱਕ ਮੈਂਬਰ ਉੱਠ ਕਰ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਸਟੇਜ ਪਾਸ ਪਹੁੰਚ ਕਰ ਭਾਈ ਸਾਹਿਬ ਜੀ ਤੋਂ ਸਿਰੋਪਾਉ ਦੀਆਂ ਦਾਤਾਂ ਲੈਣ ਦੀ ਕਿਰਪਾਲਤਾ ਕਰਨੀ ਹੈ। ਸੋ ਪਹਿਲਾ ਸੇਵਕ ਪਰਿਵਾਰ ਹੈ।
ਸਤਿ ਸ਼੍ਰੀ
ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ,
ਇੱਥੇ ਬੇਟਾ ਇੱਕ ਟਿਕਾ ਕੇ ਮਾਰ
ਜਿਨ ਕਲ ਰਾਖੀ ਮੇਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੂੰ ਕਹੋ ਟਲ ਪੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿੱਧ ਖਮ ਦੀ, ਲੋਰ ਅਸਹੁ ਤੁਟਹੁ ਢਕੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਭਾਂਡਾ ਕੱਚਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਣ ਧੋਤਾ ਹੱਛਾ ਨਾ ਹੋਏਸੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਣ ਧੋਤਾ ਹੱਛਾ।
ਨਹੀਂ ਨਹੀਂ, ਆਪਾਂ ਨਹੀਂ ਗਏ, ਟੀਮ ਨਹੀਂ ਗਈ। ਹਾਂਜੀ, ਆਪਾਂ ਬਾਰਾਂ ਵਜੇ ਤੋਂ ਸੀ ਐਮ ਹਾਊਸ ਜਾਣਾ ਸਰ, ਬਾਕੀ ਦੱਸ ਦੂੰਗਾ ਤੁਹਾਨੂੰ।
ਪਹਿਲਾਂ ਆਪਾਂ ਆਪ ਖੋਲੋ, ਪਾਓ ਜੀ ਇੱਥੇ ਹੀ। ਪਿੱਛੇ ਹੋ ਸਾਰੇ ਮੇਰਾ ਵੀਰ, ਹੋ ਜਾਓ ਯਾਰ ਪਿੱਛੇ। ਨਹੀਂ ਹਟਦੇ ਯਾਰ ਵੀਰ, ਮੈਂ ਕਹੀ ਜਾਂਦਾ ਉਹਨਾਂ ਨੂੰ। ਪਿੱਛੇ ਪਿੱਛੇ ਹੋ ਜਾਓ, ਨਾਲ ਨੂੰ ਹੋ ਜਾਓ ਸਾਰੇ ਯਾਰ।
ਆ ਫੋਟੋ ਸਾਰਾ ਤੇ ਆ ਜਾਊਗੀ।
ਉਹ ਪਾਓ ਜੀ ਸਰੋਪਾ ਜਿਹਨੇ ਪਾਉਣਾ।
ਭਾਜੀ।
ਕਹਿ ਦੋ ਯਾਰ, ਸਰੋਪੇ ਪਾ ਦੋ ਹੁਣ ਜਿਹਨੇ ਪਾਉਣੇ ਆ। ਉਹ ਇੱਥੇ ਹੀ ਪਵਾ ਦਿਓ ਯਾਰ। ਉਹ ਵੀਰੇ, ਸਰੋਪੇ ਹੀ ਪਾ ਦਿਓ ਜਿਹਨੇ ਇੱਥੇ ਪਾਉਣੇ। ਸਰੋਪਾ ਸਾਹਿਬ ਪਾਓ।
ਯਾਰ ਇੱਕ ਮਿੰਟ ਯਾਰ, ਥੋੜਾ ਮਗਰ ਨੂੰ ਹੋ ਯਾਰ, ਹੋਰ।
ਅਵਤਾਰ ਸਿੰਘ ਜੀ, ਤੁਸੀਂ ਮਾੜਾ ਕਰੋ ਗਾਈਡਲਾਈਨ ਇਹਨਾਂ ਨੂੰ ਸਾਰਿਆਂ ਨੂੰ।
ਉਹ ਵੀਰ, ਉਹ ਫੇਰ ਵਿਚਾਲੇ ਆ ਗਿਆ।
ਉਹ ਵੀਰੇ, ਖੁੱਲ ਜਾਓ ਮਾੜਾ ਜਿਹਾ।
ਆਪਾਂ ਨੂੰ ਪਿੱਛੇ ਜਾ ਮੁੰਡਾ।
ਉਹ ਨਹੀਂ, ਉਹ ਕਹਿੰਦਾ ਨਾ, ਬਸ ਉਹੀ ਤਾਂ ਚੀਜ਼ ਹੁੰਦੀ ਆ।
ਪਿੱਛੇ ਪਿੱਛੇ ਮੈਂ ਮੈਂ ਕਰਾਉਂਦਾ।
ਉਹ ਠੀਕ ਆ, ਤੁਸੀਂ ਕੋਈ ਕਰਨੀ ਆ। ਜਦ ਤੱਕ ਆਪਾਂ ਇਹਨਾਂ ਨੂੰ ਕਵਰ ਕਰੀਏ ਬਾਈ ਉਹਨਾਂ ਨੂੰ।
ਉਹ ਇੱਧਰ ਨੂੰ ਇੱਧਰ ਨੂੰ ਝਾਕਿਆ ਕਰੋ ਜੀ, ਮਾੜਾ ਜਿਹਾ ਪਤਾ ਲੱਗੇ।
ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਆ ਦੇ ਦੇ ਮੰਦੇ।
ਧੱਕੇ ਨਾ ਮਾਰੋ ਵੀਰ ਬਣ ਕੇ।
ਯਾਰ ਖੁੱਲ ਜਾਓ ਮਾੜਾ ਜਿਹਾ ਵੀਰ ਬਣ ਕੇ।
ਫੋਟੋ
ਯਾਰ ਉਹ ਵੀਰ ਜੀ, ਜੇ ਸਿਰਪਾ ਆਪਣਾ ਹੁਣ ਪਾ ਲਓ ਜੀ। ਬਾਬਾ ਜੀ, ਇੱਧਰ ਮੂੰਹ ਕਰ ਲਿਓ ਮਾੜਾ ਜਿਹਾ।
Thank you ਜੀ ਸਾਰਿਆਂ ਦਾ, ਧੰਨਵਾਦ। ਮੈਂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਗੁਰੂ ਸਾਹਿਬ ਦਾ ਧੰਨਵਾਦ ਕੀਤਾ ਤੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਾਰਟੀ ਚੜ੍ਹਦੀ ਕਲਾ ਰਵੇ ਤੇ ਸਰਬੱਤ ਦਾ ਭਲਾ ਹੋਵੇ।
Thank you sir. ਜੀ, ਸਤਿ ਸ਼੍ਰੀ ਅਕਾਲ ਜੀ। ਅਹ ਹਰਦੀਪ ਸਿੰਘ ਮੁੰਡੀਆਂ ਰਾਜ ਮੰਤਰੀ ਬਣੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਧੀਆ ਇਮਾਨਦਾਰ ਪਰਿਵਾਰ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਚੱਲਦਾ ਵਾ। ਪਹਿਲਾਂ ਵੀ ਮਹਾਰਾਜ ਦੀ ਓਟ ਆਸਰੇ ਚੱਲਿਆ, ਹੁਣ ਵੀ ਅੱਜ ਵੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਮਹਾਰਾਜ ਨੇ ਆਪ ਹੀ ਸੇਵਾ ਕਰਵਾਈ ਜਾਂਦੀ ਹੈ।
ਆਓ ਜੀ, ਫਾਸਟ ਵੇ ਟੈਲੀਫੋਨ ਤੇ ਇੱਧਰ ਆਓ ਪ੍ਰਧਾਨ ਜੀ।
ਲੱਗੀ ਹੋਈ ਸੀ ਇਹਨਾਂ ਨੂੰ ਮਨ।
ਇੱਧਰ ਆਓ।
ਗੱਲ ਕਰਦੇ ਹਾਂ ਹਲਕੇ ਦੀ।
ਇੱਧਰ ਆਓ ਵੀਰ ਜੀ, ਇੱਕ ਮਿੰਟ।
ਹਰਦੀਪ ਸਿੰਘ ਮੁੰਡੀਆਂ ਪਹਿਲਾਂ ਵੀ ਐਮਐਲਏ ਰਹੇ ਨੇ, ਹੁਣ ਤਾਂ ਰਾਜ ਮੰਤਰੀ ਬਣ ਗਏ, ਹੁਣ ਤਾਂ ਵਿਕਾਸ ਦੇ ਵਿੱਚ ਵੀ ਬੱਲੇ ਬੱਲੇ ਹੋ ਜੂਗੀ।
ਮਹਾਰਾਜ ਦਰਸ਼ਨ ਕਰਾਂ, ਪਰਿਵਾਰ ਤੇ ਮਿਹਰ ਭਰਿਆ।
ਹਾਂਜੀ ਸਰ, ਕਿੰਨੀ ਕੁ ਖੁਸ਼ੀ ਅੱਜ ਵਰਕਰਾਂ
ਠੀਕ ਹੈ ਜੀ, thank you ਜੀ। ਬਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਤਾਂ ਹਰਦੀਪ ਸਿੰਘ ਮੁੰਡੀਆਂ ਰਾਜ ਮੰਤਰੀ ਬਣਿਆ, ਪਹਿਲਾਂ ਸਾਡੇ ਮੀਡੀਆ ਸਾਰਿਆਂ ਦੇ ਭਾਈਚਾਰੇ ਵੱਲੋਂ ਤੁਹਾਨੂੰ ਮੁਬਾਰਕਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਭਰਾਵਾਂ ਦਾ, ਉਹਨਾਂ ਦੇ ਸਹਿਯੋਗ ਨਾਲ ਮਾਲਕ ਨੇ ਇੱਥੋਂ ਤੱਕ ਪਹੁੰਚਾਇਆ। ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ, ਉਹ ਜ਼ਿੰਮੇਵਾਰੀ ਦਿੱਤੀ ਨਾਲ ਪੂਰੀ ਵੀ ਕਰਵਾਉਣ, ਪੂਰਾ ਸਹੀ ਤਰੀਕੇ ਨਾਲ, ਜਿਵੇਂ ਪਹਿਲਾਂ ਸੇਵਾ ਕਰਦੇ ਸੀ ਉਵੇਂ ਸੇਵਾਦਾਰਾਂ ਸੇਵਾ ਕਰਦੇ।
ਅੱਜ ਸਾਹਨੇਵਾਲ ਦੇ ਹਲਕੇ ਵਾਲਿਆਂ ਨੂੰ ਬਹੁਤ ਹੌਸਲਾ ਵੀ ਹੋਇਆ, ਗੁਰੂ ਘਰ ਨਤਮਸਤਕ ਵੀ ਹੋਏ ਨੇ ਮੀਡੀਆ ਸਾਹਿਬ, ਤੇ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਸਾਨੂੰ ਸੀਟ ਅਨਾਉਂਸ ਹੋਈ ਸੀ, ਉਸ ਟਾਈਮ ਵੀ ਅਸੀਂ ਇੱਥੇ ਆ ਕੇ ਮੱਥਾ ਟੇਕਿਆ ਸੀ, ਗੁਰੂ ਦਾ ਆਸ਼ੀਰਵਾਦ ਲਿਆ ਸੀ, ਤੇ ਹੁਣ ਵੀ ਜਦੋਂ ਐਮਐਲਏ ਬਣੇ ਤਾਂ ਵੀ ਇੱਥੇ ਆ ਕੇ ਆਸ਼ੀਰਵਾਦ ਲਿਆ। ਜੇ ਹੁਣ ਮਾਲਕ ਨੇ ਮੰਤਰੀ ਪਦ ਦਿੱਤਾ ਤਾਂ ਤਾਂ ਵੀ ਇੱਥੇ ਆ ਕੇ ਆਸ਼ੀਰਵਾਦ ਲੈ ਕੇ ਚੱਲੇ ਆ। ਸਾਨੂੰ ਮਾਲਕ ਤੇ ਪੂਰੀ ਉਮੀਦ ਹੈ, ਜਿਵੇਂ ਪਹਿਲਾਂ ਸੇਵਾ ਕਰਦੇ ਸੀ, ਸੇਵਾ ਕਰਵਾਓ, ਸਿਮਰਤਾ ਨਾਲ ਸੇਵਾ ਕਰਵਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।